ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਮਹੱਲਾ ਪੰਜਵਾਂ। ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈ ਗਲਵਸ ਕੀ ਲੀਨਾ। ਦੁਸ਼ਟ ਰੋਗ ਪਚ ਮੂਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਹਾਉ। ਜਿਹਬਾ ਰੋਗ ਮੀਨ ਗਿਸ ਆਨੋ, ਬਾਸਨ ਰੋਗ ਭਵਰ ਬਿਨਸਾਨੋ। ਹੇਤ ਰੋਗ ਕਾ ਸਗਲ ਸੰਸਾਰਾ, ਤਿਵ ਰੋਗ ਮੈਂ ਬਧੈ ਬਿਕਾਰਾ। ਰੋਗੈ ਮਰਤਾ ਰੋਗੈ ਜਨਮੈ, ਰੋਗੈ ਫਿਰ ਫਿਰ ਜੋਨੀ ਭਰਮੈ। ਰੋਗ ਬੰਦ ਰਹਿਣ ਰਤੀ ਨਾ ਪਾਵੈ, ਬਿਨ ਸਤਿਗੁਰ ਰੋਗ ਕਤੈ ਨਾ ਜਾਵੈ। ਪਾਰਬ੍ਰਹਮ ਜਗ ਕੀਨੀ ਦਇਆ, ਬਾਂਹ ਪਕੜ ਰੋਗੋਂ ਕਢ ਲਿਆ। ਟੂਟੈ ਬੰਧਨ ਸਤਸੰਗ ਪਾਇਆ, ਕਹੋ ਨਾਨਕ ਗੁਰ ਰੋਗ ਮਿਟਾਇਆ। ਭੈਰੋ ਮਹੱਲਾ ਪੰਜਵਾਂ। ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁਖ ਭੰਜੈ। ਚੀਤ ਆਵੈ ਤਾਂ ਸ਼ਰਧਾ ਪੂਰੀ, ਚੀਤ ਆਵੈ ਤਾਂ ਕਬਹਿ ਨਾ ਝੂਰੀ। ਅੰਤਰ ਰਾਮ ਰਾਇ ਪ੍ਰਗਟੈ ਆਈ, ਗੁਰ ਪੂਰੈ ਲਿਓ ਦਿਓ ਰੰਗ ਲਾਇ। ਰਹਾਉ। ਚੀਤ ਆਵੈ ਤਾਂ ਸਰਬ ਕੋ ਰਾਜਾ, ਚੀਤ ਆਵੈ ਤਾਂ ਪੂਰੈ ਕਾਜਾ। ਚੀਤ ਆਵੈ ਤਾਂ ਰੰਗ ਗੁਲਾਲ, ਚੀਤ ਆਵੈ ਤਾਂ ਸਦਾ ਨਿਹਾਲ। ਚੀਤ ਆਵੈ ਤਾਂ ਸਦ ਧਨਵੰਤਾ, ਚੀਤ ਆਵੈ ਤਾਂ ਸਦ ਨਿਵਰੰਤਾ। ਚੀਤ ਆਵੈ ਤਾਂ ਸਭ ਰੰਗ ਮਾਣੈ, ਚੀਤ ਆਵੈ ਤਾਂ ਚੁਕੀ ਖਾਣੈ। ਚੀਤ ਆਵੈ ਤਾਂ ਸਹਿਜ ਘਰ ਪਾਇਆ, ਚੀਤ ਆਵੈ ਤਾਂ ਸੁਨ ਸਮਾਇਆ। ਚੀਤ ਆਵੈ ਤਾਂ ਸਦ ਕੀਰਤਨ ਕਰਤਾ, ਮਨ ਮਾਨਿਆ ਨਾਨਕ ਭਗਵੰਤਾ। ਭੈਰੋ ਮਹੱਲਾ ਪੰਜਵਾਂ। ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਮੀਤ ਹਮਾਰੇ ਸਦਾ ਅਬਿਨਾਸੀ, ਕੁਟੰਬ ਹਮਾਰਾ ਨਿਜ ਘਰ ਬਸੀ। ਹਮ ਸੁਖ ਪਾਇਆ ਤਾ ਸਭੈ ਸੁਹੇਲੇ, ਗੁਰ ਪੂਰੈ ਭੇਟਾ ਸੰਗ ਮੇਲੇ। ਰਹਾਉ। ਮੰਦਰ ਮੇਰੇ ਸਭ ਤੇ ਉੱਚੇ, ਦੇਸ ਮੇਰੇ ਬੇਅੰਤ ਅਪੂਛੇ। ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਖੋਟ ਅਵਿਚਲ। ਸੋਭਾ ਮੇਰੀ ਸਭ ਜੁਗ ਅੰਤਰ, ਬਾਝ ਹਮਾਰੀ ਥਾਨ ਤਨੰਤਰ। ਕੀਰਤ ਹਮਾਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਪਿਤਾ ਹਮਾਰਾ ਪ੍ਰਗਟੈ ਮਾਝ, ਪਿਤਾ ਪੂਤ ਰਲ ਕੀਨੀ ਸਾਂਝ। ਕਹੋ ਨਾਨਕ ਜੋ ਪਿਤਾ ਪਤੀਨੈ, ਪਿਤਾ ਪੂਤ ਏਕੈ ਰੰਗ ਲੀਨੈ, ਪਿਤਾ ਪੂਤ ਏਕੈ ਰੰਗ ਲੀਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।